Ludhiana ਦੇ ਹੈਬੋਵਾਲ ਵਿਖੇ ਹਜ਼ਰਤ ਪੀਰ ਸਾਈ ਲਾਡੀ ਸ਼ਾਹ ਜੀ ਦਾ ਮੇਲਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਸਲਾਨਾ ਮਹਿਫ਼ਿਲੇ ਕਵਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਅਤੇ ਨਤਮਸਤਕ ਹੋਏ। ਇਸ ਦੇ ਨਾਲ ਹੀ ਇਸ ਮੌਕੇ ਤੇ ਮੇਲੇ ਦੇ ਵਿੱਚ ਮਾਸਟਰ ਸਲੀਮ ਦੇ ਵੱਲੋਂ ਆਪਣੀ ਗਾਇਕੀ ਦੇ ਨਾਲ ਰੌਣਕਾਂ ਲਾਈਆਂ ਗਈਆਂ। ਜੀ ਖਾਨ ਅਤੇ ਕੰਵਰ ਗਰੇਵਾਲ ਵੀ ਹੈ ਜਿਹੜਾ ਇਸ ਮੇਲੇ ਦੀ ਸ਼ਾਨ ਵਧਾਉਣ ਲਈ ਪਹੁੰਚੇ ਅਤੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਪਹੁੰਚੇ ਹੋਏ ਸਨ। ਪ੍ਰਬੰਧਕਾਂ ਦੇ ਵੱਲੋਂ ਮੀਡੀਆ ਨੂੰ ਇਸ ਸਬੰਧ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ। Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।
ਕਿਹੜੀ ਜਗ੍ਹਾ 'ਚ ਪ੍ਰੋਗਰਾਮ ਕੀਤਾ ਜਾ ਰਿਹਾ?
ਅੱਜ ਜੱਸੀਆਂ ਰੋਡ ਤੇ ਪ੍ਰੋਗਰਾਮ ਕੀਤਾ ਜਾ ਰਿਹਾ, ਨੇੜੇ ਜਵਾਲਾ ਸਿੰਘ ਚੌਂਕ ਜੀ। ਮੇਲਾ ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਹੋ ਰਿਹਾ ਜੀ। ਅੱਜ ਮੈਂ ਸਭ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਵੱਧ ਤੋਂ ਵੱਧ ਚੜ੍ਹ ਕੇ ਪਹੁੰਚਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਅੱਜ ਕੰਵਰ ਗਰੇਵਾਲ, ਮਾਸਟਰ ਸਲੀਮ ਤੇ ਜੀ ਖਾਨ ਜੀ ਆ ਰਹੇ ਨੇ। ਲੋਕੀ ਇੱਥੇ ਆਣ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਜੀ।
ਹੋਰ ਕਿਹੜੇ ਕਿਹੜੇ ਕਵਾਲ ਆ ਰਹੇ ਨੇ?
ਕਵਾਲ ਮੈਂ ਤੁਹਾਨੂੰ ਦੱਸਿਆ ਜਿੱਦਾਂ ਕਿ ਕੰਵਰ ਗਰੇਵਾਲ ਜੀ ਆ ਰਹੇ ਨੇ, ਮਾਸਟਰ ਸਲੀਮ ਜੀ ਆ ਰਹੇ ਨੇ ਔਰ ਜੀ ਖਾਨ ਜੀ ਆ ਰਹੇ ਨੇ ਜੀ। ਹਾਂਜੀ।
ਇਹ ਕਿੰਨਵਾਂ ਮੇਲਾ ਹੈ?
ਇਹ ਅੱਜ 16 ਸਾਲ ਹੋ ਗਏ ਨੇ ਜੀ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਹੁੰਦੇ।
ਲੱਗਦਾ ਪੂਰਾ ਮਾਹੌਲ ਵਿਆਹ ਵਾਲਾ ਬਣਿਆ ਹੋਇਆ ਅੱਜ।
ਦੇਖੋ, ਜਦੋਂ ਮੇਲਾ ਹੁੰਦਾ ਉਹ ਸਾਈਂ ਜੀ ਦਾ ਵਿਆਹ ਹੀ ਹੁੰਦਾ ਤੇ ਜਿੱਦਾਂ ਵਿਆਹ ਦੀ ਪ੍ਰੈਪਰੇਸ਼ਨਸ ਅਸੀਂ ਕਰਦੇ ਹਾਂ, ਉੱਦਾਂ ਹੀ ਮੇਲੇ ਦੀ ਪ੍ਰੈਪਰੇਸ਼ਨਸ ਹੁੰਦੀਆਂ ਨੇ, ਕੋਈ ਫਰਕ ਨਹੀਂ ਹੈ। ਬਾਕੀ ਜਿੱਦਾਂ ਅਸੀਂ ਸ਼ੌਂਕ ਨਾਲ ਆਪਣਾ ਵਿਆਹ ਮਨਾਉਂਦੇ ਹਾਂ, ਆਪਾਂ ਇੱਦਾਂ ਹੀ ਸਾਈਂ ਜੀ ਦਾ ਸ਼ੁਕਰਾਨਾ ਮਹਿਫਿਲ ਕਰਾਉਂਦੇ ਹਾਂ ਜੀ।
ਕੋਈ ਝੰਡੇ ਦੀ ਜਾਂ ਮਹਿੰਦੀ ਦੀ ਰਸਮ ਵੀ ਕੀਤੀ ਗਈ?
ਨਹੀਂ, ਅੱਜ ਇਹ ਆਪਣੇ ਐਕਚੁਅਲ 'ਚ ਫੈਮਿਲੀ ਫੰਕਸ਼ਨ ਹੈ ਤੇ ਆਪਾਂ ਖੁੱਲ੍ਹਾ ਸੱਦਾ ਜ਼ਰੂਰ ਰੱਖਿਆ, ਪਰ ਆਪਣੇ ਦਰਬਾਰ ਨਹੀਂ ਹੈ। ਤੇ ਦਰਬਾਰ ਦੇ ਵਿੱਚ ਆਪਣਾ ਝੰਡੇ ਦੀ ਰਸਮ ਹੁੰਦੀ ਹੈ। ਆਪਣਾ ਜਿੱਦਾਂ ਘਰਾਂ ਦੇ ਵਿੱਚ ਮਹਿਫਲ ਹੁੰਦੀ ਹੈ, ਜਿੱਦਾਂ ਜਾਗਰਣ ਹੁੰਦਾ ਜਾਂ ਮਤਲਬ ਕੋਈ ਵੀ ਮਤਲਬ ਧਾਰਮਿਕ ਹੁੰਦਾ, ਤੇ ਉਹਦੇ ਵਿੱਚ ਆਪਾਂ ਮਤਲਬ ਝੰਡੇ ਦੀ ਰਸਮ ਨਹੀਂ ਘਰੇ ਕੀਤੀ ਜਾਂਦੀ। ਹਾਂਜੀ।
ਕਿੱਥੋਂ ਕਿੱਥੋਂ ਸੰਗਤਾਂ ਪਹੁੰਚ ਰਹੀਆਂ ਨੇ ਅੱਜ ਇੱਥੇ?
ਸੰਗਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਰਸ਼ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਕਿ ਕਿੱਥੋਂ ਕਿੱਥੋਂ ਸੰਗਤਾਂ ਬਹੁਤ ਬਹੁਤ ਦੂਰੋਂ ਆ ਰਹੀਆਂ। ਕੋਈ ਮੁਕਤਸਰ ਤੋਂ ਆ ਰਹੇ, ਕੋਈ ਨਵਾਂ ਸ਼ਹਿਰ ਤੋਂ ਆ ਰਹੇ, ਕੋਈ ਗਿੱਦੜਬਾਹੇ ਤੋਂ ਆ ਰਹੇ, ਸਭ ਜਗ੍ਹਾ ਤੋਂ ਸੰਗਤ ਆ ਰਹੀ ਹੈ ਜੀ। ਇਹ ਸਾਈਂ ਜੀ ਦਾ ਆਸ਼ੀਰਵਾਦ ਹੈ ਔਰ ਸਾਈਂ ਜੀ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ, ਉਹਨਾਂ ਦੀ ਕਿੰਨੀ ਕੁ ਝੋਲੀਆਂ ਭਰਦੇ ਨੇ, ਜਿਹੜਾ ਲੋਕੀ ਬਹੁਤ ਦੂਰੋਂ ਦੂਰੋਂ ਵੀ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਉਂਦੇ ਨੇ ਜੀ। ਇਹ ਸਾਈਂ ਜੀ ਦਾ ਆਪਣੇ ਬੱਚਿਆਂ ਲਈ ਪਿਆਰ ਹੈ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਨੇ ਉਹ। ਚੀਫ ਗੈਸਟ ਜੀ ਸਾਰੇ ਇੱਥੇ ਆਪਣਾ ਸਾਰੇ ਐਮਐਲਏ ਸਾਹਿਬਾਨ ਜੀ ਜਿੰਨੇ ਵੀ ਹੈਗੇ ਨੇ ਔਰ ਸਾਰੇ ਮੋਹਤਬਰ ਬੰਦੇ ਆ ਰਹੇ ਨੇ ਜੀ। ਔਰ ਐਕਚੁਅਲ 'ਚ ਜਦੋਂ ਧਾਰਮਿਕ ਫੰਕਸ਼ਨ ਹੁੰਦਾ, ਉਹਦੇ ਵਿੱਚ ਕੋਈ ਚੀਫ ਗੈਸਟ ਨਹੀਂ ਹੁੰਦਾ, ਉੱਥੇ ਤਾਂ ਸਾਰੇ ਇੱਕੋ ਹੀ ਬਰਾਬਰ ਨੇ ਜੀ। ਹਾਂਜੀ।
ਰਿਸ਼ਵ ਪੁਜਾਰਾ ਜੀ, ਸ਼ੁਰੂਆਤ ਕਿਵੇਂ ਹੋਈ ਸੀ ਮੇਲਾ ਕਰਵਾਉਣ ਦੀ, ਸਾਲਾਨਾ ਮੇਲਾ ਜਿਹੜਾ ਸ਼ੁਰੂਆਤ ਕੀਤੀ?
ਸ਼ੁਰੂਆਤ ਦੇਖੋ ਜੀ, ਆਪਣਾ ਅੱਜ 2008 ਦੀ ਗੱਲ ਹੈ, ਮੇਰੇ ਫਾਦਰ ਐਕਸਪਾਇਰ ਹੋਏ ਸੀਗੇ। ਉਸ ਤੋਂ ਬਾਅਦ ਮੈਨੂੰ ਕੋਈ ਮੇਰੇ ਫਰੈਂਡਸ ਨਕੋਦਰ ਲੈ ਕੇ ਗਏ ਸੀਗੇ। ਉੱਥੇ ਸਾਈਂ ਜੀ ਨੂੰ ਮੈਂ ਮਤਲਬ ਜਦੋਂ ਫਾਦਰ ਚਲੇ ਜਾਂਦੇ ਆ, ਉਦੋਂ ਬੰਦਾ ਫਿਰ ਆਪਣੇ ਰੱਬ ਕੋਲ ਹੀ ਮੰਗਦਾ। ਜਦੋਂ ਰੱਬ ਪੂਰੀਆਂ ਕਰਦਾ ਹੈ, ਫਿਰ ਉਸ ਤੋਂ ਬਾਅਦ ਬੰਦੇ ਦਾ ਵਿਸ਼ਵਾਸ ਆਪਣਾ ਬਣਦਾ ਰਹਿੰਦਾ ਹੈ। ਜਦੋਂ ਵਿਸ਼ਵਾਸ ਬਣਦਾ ਹੈ, ਫਿਰ ਅੱਜ ਤੁਹਾਨੂੰ ਪਤਾ ਹੀ ਹੈ ਕਿ ਹਾਂ ਕਿ ਦੇਖ ਲਓ, ਅੱਜ ਮੇਲਾ ਸਾਈਂ ਜੀ ਦੀ ਰਹਿਮਤ ਨਾਲ ਕਿੱਥੇ ਤੱਕ ਹੈ ਜੀ। ਸਾਡੀ ਕੋਈ ਔਕਾਤ ਨਹੀਂ ਹੈ, ਸਾਈਂ ਜੀ ਕਰਕੇ ਹੀ ਹੈ ਜੀ। ਹਾਂਜੀ।
ਸੋ ਸੰਗਤਾਂ ਨੂੰ ਕੀ ਮੈਸੇਜ?
ਸੰਗਤਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਸਾਈਂ ਜੀ ਨਾਲ ਜੁੜੋ, ਔਰ ਸਾਈਂ ਜੀ ਦਾ ਆਪਣਾ ਮੇਲੇ ਤੇ ਆਓ ਔਰ ਆਪਣਾ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਹਾਂਜੀ, ਠੀਕ ਹੈ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਈਂ ਲਾਡੀ ਸ਼ਾਹ ਪਰਿਵਾਰ ਦੇ ਤਰਫੋਂ, ਪੁਜਾਰਾ ਫੈਮਿਲੀ ਦੀ ਤਰਫੋਂ ਸਾਈਂ ਲਾਡੀ ਸ਼ਾਹ ਜੀ ਦਾ ਮੇਲਾ ਕਰਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ 16 ਸਾਲ ਇਸ ਮੇਲੇ ਨੂੰ ਹੋ ਗਏ। 16 ਸਾਲ ਮੇਲੇ ਨੂੰ ਪੁਜਾਰਾ ਫੈਮਿਲੀ ਨੇ ਬਹੁਤ ਹੀ ਵੱਧ ਚੜ੍ਹ ਕੇ, ਹਰ ਸਾਲ ਨੂੰ ਵੱਧ ਚੜ੍ਹ ਕੇ ਪ੍ਰੋਗਰਾਮ ਹੁੰਦਾ। ਮੈਂ ਸਾਰੇ Ludhiana ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਪੁਜਾਰਾ ਫੈਮਿਲੀ ਵੱਲੋਂ, ਕੇ ਕੇ ਸੂਰੀ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਔਰ ਅੱਜ ਦੇ ਮੇਲੇ ਦੇ ਵਿੱਚ ਕਨਵਰ ਗਰੇਵਾਲ ਜੀ, ਸਲੀਮ ਜੀ ਔਰ ਜੀ ਖਾਂ ਜੀ ਆਪਣੀ ਹਾਜ਼ਰੀ ਲਵਾ ਰਹੇ ਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਰੇ ਵੱਧ ਚੜ੍ਹ ਕੇ ਹਿੱਸਾ ਲਓ। ਜੈ ਸਾਈਂ ਜੀ ਦੀ, ਜੈ ਸਾਈਂ ਜੀ।
ਜੀ, ਅੱਜ 16ਵਾਂ ਵਿਸ਼ਾਲ ਮੇਲਾ ਹੈਬੋਵਾਲ ਪੁਜਾਰਾ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਮੈਂ ਪੂਰਾ ਪੁਜਾਰਾ ਜੀ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ ਬਹੁਤ ਬਹੁਤ ਵਧਾਈ ਦੇਣਾ। ਜੈ ਸਾਈਂ।